हिंद में एक है तीर्थ यात्रा के लिए, कटाए जहाँ बच्चे बाप ने खुदा के लिए। ਇਹ ਸ਼ੇਰ ਅਸੀਂ ਅਕਸਰ ਹੀ ਸੁਣਦੇ ਤੇ ਪੜ੍ਹਦੇ ਹਾਂ। ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੀ ਉਸਤਤ ਦੇ ਵਿੱਚ ਹਕੀਮ ਅੱਲਾ ਯਾਰ ਖ਼ਾਂ ਜੋਗੀ ਨੇ, ਜੋ ਉਰਦੂ ਦੇ ਪਾਕਿਸਤਾਨੀ ਸ਼ਾਇਰ ਨੇ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀ, ਸਿੱਖ ਕੌਮ ਦੀ ਬੜੀ ਉਸਤਤ ਕੀਤੀ ਹੈ ਅਤੇ ਇਸ ਉਸਤਤ ਦੇ ਬਦਲੇ ਉਹਨਾਂ ਨੂੰ ਮੁਸਲਮਾਨ ਕੌਮ ਵੱਲੋਂ ਆਪਣੇ ਵਿੱਚੋਂ ਛੇਕ ਦਿੱਤਾ ਗਿਆ ਅਤੇ ਤਕਰੀਬਨ ਜ਼ਿੰਦਗੀ ਦੇ 30 ਸਾਲ ਉਹਨਾਂ ਨੂੰ ਮਸਜਿਦ ਦੇ ਵਿੱਚ ਨਹੀਂ ਵੜਨ ਦਿੱਤਾ ਗਿਆ। ਹਕੀਮ ਅੱਲਾ ਯਾਰ ਖ਼ਾਂ ਜੋਗੀ, ਜਿਨ੍ਹਾਂ ਨੂੰ ਆਪਣੇ ਇਸਲਾਮ ਧਰਮ ਵਿੱਚੋਂ ਛੇਕ ਦਿੱਤਾ ਗਿਆ ਅਤੇ ਕਾਫਰ ਕਹਿ ਕੇ 30 ਸਾਲ ਮਸਜਿਦ ਦੀ ਪੌੜੀਆਂ ਤੱਕ ਨਹੀਂ ਚੜ੍ਹਨ ਦਿੱਤਾ ਗਿਆ। ਉਹਨਾਂ ਦਾ ਕਸੂਰ ਇਹ ਕੱਢਿਆ ਗਿਆ ਸੀ ਕਿ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸੰਬੰਧ ਦੇ ਮਰਸੀਏ ਲਿਖੇ ਹੈ। ਸ਼ਹੀਦਾਨ ਵਫਾ ਵਿੱਚ ਛੋਟੇ ਸਾਹਿਬਜ਼ਾਦਿਆਂ ਅਤੇ ਗੰਜੇ ਸ਼ਹੀਦ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਲ ਟੁੰਬਵਾਂ ਵਰਣਨ ਕੀਤਾ। ਜ਼ਿੰਦਗੀ ਦੇ ਆਖਰੀ ਸਾਹਾਂ ਵਿੱਚ ਜਦੋਂ ਜੋਗੀ ਜੀ ਕੋਲ ਇੱਕ ਮੌਲਵੀ ਆਇਆ ਤੇ ਕਿਹਾ, ਆਪਣੀ ਲਿਖਤੀ ਗਲਤੀ ਮੰਨ ਕੇ ਭੁੱਲ ਬਖਸ਼ਾ ਲੈ ਤੇ ਬਹਿਸ਼ਤ ਵਿੱਚ ਜਗ੍ਹਾ ਪਾ ਸਕੇਂਗਾ। ਜੋਗੀ ਜੀ ਬੇਬਾਕ ਬੋਲੇ, ਮੈਂ ਕਾਫਰ ਸੌੜੀ ਸੋਚ ਵਾਲੇ ਮੁਤਅੱਸਬੀਆਂ ਵਾਸਤੇ ਹਾਂ, ਪਰ ਇਸ ਲਿਖਤ ਸਦਕਾ ਹੀ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਛਾਤੀ ਲੱਗ ਕੇ ਬਹਿਸ਼ਤ ਵਿੱਚ ਵਸਾਂਗਾ। ਜੋਗੀ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਲਈ ਸ਼ਰਧਾ ਦੀ ਭਾਵਨਾ ਵਿੱਚ ਇੱਥੇ ਤੱਕ ਕਹਿ ਦਿੱਤਾ, इंसाफ करे जी में ज़माना तो यकीं है, कह दे कि गुरु गोबिंद सिंह का शानी ही नहीं, करतार की सौगंध है, नानक की कसम, जितनी भी हो गोबिंद की तारीफ वह कम है। ਸਾਡਾ ਸਿਰ ਝੁਕਦਾ ਹੈ ਐਸੇ ਮਹਾਨ ਲਿਖਾਰੀਆਂ ਉੱਪਰ, ਜਿਨ੍ਹਾਂ ਨੇ ਦੂਸਰੇ ਧਰਮ ਤੋਂ ਹੋ ਕੇ ਵੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਅਤੇ ਸੱਚੇ ਪਾਤਸ਼ਾਹ ਦੀ ਸਿਫਤ ਦੇ ਵਿੱਚ ਬਹੁਤ ਕੁਝ ਲਿਖਿਆ ਅਤੇ ਆਪਣੀ ਕੌਮ ਤੋਂ ਮੁਨਕਰ ਹੋ ਕੇ ਗੁਰੂ ਗੋਬਿੰਦ ਸਿੰਘ ਦੀ ਖੁਸ਼ੀਆਂ ਲਈਆਂ। ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।